ਪਹਿਲਾਂ ਘੁਮਾ ਲਾ ਸਾਰੇ ਕਿਤੇ ਘੁਮਾ ਲਾ, ਇੱਦਾਂ ਹੀ ਘੁਮਾ ਲਓ ਭਾਜੀ। ਅੱਜ ਲਾਂਡਰਾ ਰੋਡ ਤੇ ਧਰਨਾ ਲੱਗਿਆ ਹੋਇਆ। ਧਰਨਾ ਇਹ JTPL ਵਾਲੇ ਸਾਰੇ ਉਹਨਾਂ ਨੇ ਲਾਇਆ। ਦੇਖੋ, ਇਹ ਮੇਰੇ ਖਿਆਲ ਚ ਚੌਥਾ ਪੰਜਵਾਂ ਧਰਨਾ ਜਿਹੜਾ ਲਾਂਡਰਾ ਰੋਡ ਤੇ ਲੱਗਿਆ। ਇਹ ਕਿਉਂ ਲਾਣਾ ਪੈ ਰਿਹਾ? ਮੈਂ ਆਮ ਆਦਮੀ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ, ਜਿਹੜੀ ਲਾਂਡਰਾ ਰੋਡ ਹੈ ਇਹਦਾ ਕੰਮ ਕਿਉਂ ਨਹੀਂ ਕਰਾ ਰਹੀ? ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ, ਭਗਵੰਤ ਸਿੰਘ ਮਾਨ ਜੀ, ਤੁਸੀਂ ਇੱਕ ਵਾਰੀ ਲਾਂਡਰਾ ਰੋਡ ਤੇ ਆ ਕੇ ਦੇਖੋ, ਪੂਰੇ ਵਰਲਡ ਵਿੱਚ ਜਿਹੜਾ ਇਹ ਲਾਂਡਰਾ ਰੋਡ ਮਸ਼ਹੂਰ ਹੋ ਗਿਆ। ਇੰਨੀਆਂ ਇਹਦੇ ਤੇ ਇੰਸਟਾਗ੍ਰਾਮ ਤੇ ਜਿਹੜੀਆਂ ਰੀਲਾਂ ਬਣ ਗਈਆਂ, ਚਾਹੇ ਫੇਸਬੁੱਕ ਲਾ ਲਓ, ਚਾਹੇ ਇੰਸਟਾਗ੍ਰਾਮ ਲਾ ਲਓ, ਹਰੇਕ ਉਹਦੇ ਤੇ ਇਹ ਮਸ਼ਹੂਰ ਹੈ। ਸੋ ਮੈਂ ਬੇਨਤੀ ਕਰਦਾ, ਅੱਜ ਇਹ ਮੇਰੇ ਖਿਆਲ ਚੌਥਾ ਪੰਜਵਾਂ ਧਰਨਾ ਜਿਹੜਾ ਲਾਂਡਰਾ ਰੋਡ ਤੇ ਲੱਗਿਆ। ਇਹ ਦੇਖੋ ਲੋਕ ਤਰਾਹ ਤਰਾਹ ਕਰ ਰਹੇ ਆ, ਛੋਟੇ ਛੋਟੇ ਬੱਚੇ ਆ, ਉਹਨਾਂ ਨੇ ਸਕੂਲ ਜਾਣਾ ਹੁੰਦਾ, ਕੋਈ ਰਿਸ਼ਤੇਦਾਰ ਰੱਖੜੀ ਬਣਾਉਣ ਵੀ ਨਹੀਂ ਆਇਆ ਕੱਲ੍ਹ, ਕਿਉਂਕਿ ਆਉਣ ਜਾਣ ਦਾ ਕੋਈ ਰਸਤਾ ਹੀ ਨਹੀਂ ਹੈਗਾ। ਲਾਂਡਰਾ ਰੋਡ 'ਚ ਸ਼ਿਵਾਲਿਕ ਆ, ਚਾਹੇ ਇੱਧਰ ਆ ਖੁੰਨੀ ਮਾਜਰਾ ਹੈ। ਤੁਸੀਂ ਦੇਖੋ ਵੀ ਸਾਡੇ ਖਰੜ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। 1992 ਤੋਂ ਲੈ ਕੇ ਹੁਣ ਤੱਕ ਜਿੰਨੇ ਵੀ MLA ਰਹੇ ਆ, ਉਹ ਧਰਨਿਆਂ ਦੇ ਵਿੱਚ ਆਪ ਸ਼ਾਮਲ ਹੁੰਦੇ ਰਹੇ ਆ। ਸਾਡੀ ਅਨਮੋਲ ਗਗਨ ਮਾਨ ਪਤਾ ਨਹੀਂ ਉਹਦੇ ਦਿਲ 'ਚ ਕੀ ਆ, ਉਹ ਲੋਕਾਂ ਦਾ ਦਰਦ ਜਿਹੜੀ ਆ ਨਹੀਂ ਸੁਣਦੀ। ਅਨਮੋਲ ਗਗਨ ਮਾਨ ਜੀ ਸਾਡੇ ਸਤਿਕਾਰਯੋਗ MLA, ਉਹਨੂੰ ਮੈਂ ਕਹਿਣਾ ਚਾਹੁੰਦਾ ਵੀ ਕਿਤੇ ਪੰਜਾਬ ਦੇ ਲੋਕਾਂ ਦਾ, ਸਾਡੇ ਖਰੜ ਹਲਕੇ ਦੇ ਲੋਕਾਂ ਦਾ ਤੁਸੀਂ ਹਾਲ ਚਾਲ ਆ ਕੇ ਪੁੱਛ ਲਓ। ਇਹ ਛੇਵਾਂ ਸੱਤਵਾਂ ਧਰਨਾ ਹੈ, ਤੁਸੀਂ ਆ ਕੇ ਦੇਖੋ ਇਹ ਕਿਉਂ ਲਾ ਰਹੇ ਆ। ਇਹਨਾਂ ਦੀ ਤੁਸੀਂ ਜਿਹੜੀ ਮੰਗ ਹੈ, ਲਾਂਡਰਾ ਰੋਡ ਹੈ, ਚਾਹੇ ਸ਼ਿਵਾਲਿਕ ਆ, ਚਾਹੇ ਕਿਆ ਕਹਿੰਦੇ ਆ ਖੁੰਨੀ ਮਾਜਰਾ, ਬੰਦੇ ਨਹੀਂ ਆ ਜਾ ਸਕਦੇ। ਸੋ ਸਾਡੀਆਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਤੁਸੀਂ ਮੰਗਾਂ ਪੂਰੀਆਂ ਕਰੋ। ਅਸੀਂ ਤਾਂ ਸ਼ਹਿਰ ਦੇ ਨਿਵਾਸੀ ਹਾਂ, ਪਹਿਲਾਂ ਸ਼ਹਿਰ ਆ, ਪਾਰਟੀਆਂ ਸਾਰੀਆਂ ਬਾਅਦ ਵਿੱਚ ਆ। ਅਸੀਂ ਆਪਣੇ ਸ਼ਹਿਰ ਨਾਲ ਆ, ਅਸੀਂ ਜੰਮੇ ਪਲੇ ਇੱਥੇ ਆ। ਆਹ ਦੇਖੋ ਚਾਰੇ ਪਾਸੇ ਆ ਸਿਰੇ ਤੱਕ ਜਾਮ ਲੱਗਿਆ ਹੋਇਆ। ਭੱਟੀ ਜੀ ਦਿਖਾਓ ਪਿੱਛੇ ਨੂੰ।
ਉਹਨਾਂ ਨੂੰ ਹਟਾ ਦੇ।
ਕੇਪੀਪੀਐਲ ਕੀ ਸੁਣਵਾਈ ਕਰੋ, ਸੁਣਵਾਈ ਕਰੋ, ਸੁਣਵਾਈ ਕਰੋ, ਸੁਣਵਾਈ ਕਰੋ। ਕੇਪੀਪੀਐਲ ਕੀ ਸੁਣਵਾਈ ਕਰੋ, ਸੁਣਵਾਈ ਕਰੋ, ਸੁਣਵਾਈ ਕਰੋ। ਖਰੜ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਰੜ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਰੜ ਪ੍ਰਸ਼ਾਸਨ ਜਾਗ ਜਾਓ, ਜਾਗ ਜਾਓ, ਜਾਗ ਜਾਓ। ਖਰੜ ਪ੍ਰਸ਼ਾਸਨ ਜਾਗ ਜਾਓ, ਜਾਗ ਜਾਓ, ਜਾਗ ਜਾਓ। ਜਨਤਾ ਦਾ ਪੈਸਾ ਜਨਤਾ ਦੇ ਲਾਓ, ਜਨਤਾ ਦਾ ਪੈਸਾ ਜਨਤਾ ਦੇ ਲਾਓ, ਜਨਤਾ ਦਾ ਪੈਸਾ ਜਨਤਾ ਦੇ ਲਾਓ, ਜਨਤਾ ਦਾ ਪੈਸਾ ਜਨਤਾ ਦੇ ਲਾਓ। ਆਪਣੀ ਜੇਬਾਂ ਭਰਨਾ ਬੰਦ ਕਰੋ, ਬੰਦ ਕਰੋ, ਜੇਬਾਂ ਭਰਨੀ ਬੰਦ ਕਰੋ, ਬੰਦ ਕਰੋ। ਐਮਐਲਏ ਸਾਹਿਬਾਂ ਰਿਜ਼ਾਈਨ ਦੋ, ਰਿਜ਼ਾਈਨ ਦੋ, ਰਿਜ਼ਾਈਨ ਦੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਖਰੜ ਪ੍ਰਸ਼ਾਸਨ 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 ਮਰ ਗਿਆ, ਮਰ ਗਿਆ, ਮਰ ਗਿਆ। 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 ਐਮਐਲਏ ਸਾਹਿਬਾ ਗਵਾਚ ਗਈ, ਗਵਾਚ ਗਈ, ਗਵਾਚ ਗਈ। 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 ਖਰੜ ਪ੍ਰਸ਼ਾਸਨ ਸੋ ਗਿਆ, ਸੋ ਗਿਆ ਵੀ ਸੋ ਗਿਆ। ਖਰੜ ਪ੍ਰਸ਼ਾਸਨ ਸੋ ਗਿਆ, ਸੋ ਗਿਆ ਵੀ ਸੋ ਗਿਆ। ਖਰੜ ਪ੍ਰਸ਼ਾਸਨ ਸੋ ਗਿਆ, ਸੋ ਗਿਆ ਵੀ ਸੋ ਗਿਆ। ਖਰੜ ਪ੍ਰਸ਼ਾਸਨ ਸੋ ਗਿਆ।